ਉਹ ਵੀ ਮਿੱਤਰੋ, ਅੱਜ ਕਰਾਉਂਦੇ ਆ ਤੁਹਾਨੂੰ ਸ਼ੌਂਕ ਕਬੂਤਰਾਂ ਦਾ, ਜਿਹੜੇ ਕਿ ਆਪਾਂ ਪਹਿਲੇ ਦਿਨ ਕੱਢਾਂਗੇ। ਤੇ ਦੇਖੋ ਫਿਰ, ਪੱਠੀਆਂ ਕਿ ਪੱਠੇ ਆ ਇਹ?
ਪੱਠੀਆਂ ਪੱਠੀਆਂ।
ਪੱਠੀਆਂ ਜੀ ਇਹ, ਕਰੋ ਚੈੱਕ। ਲੈ ਫਿਰ ਛੱਡ। ਪਿੰਜਰਾ ਭਰ ਰੱਖਿਆ ਜੀ ਆਪਾਂ ਕਬੂਤਰਾਂ ਦਾ, ਸਾਰੇ ਤਿਆਰੀ ਵਾਲੇ ਕਬੂਤਰ ਹੈ, ਇਹਨਾਂ ਦੇ ਵਿੱਚੋਂ ਸਿਲੈਕਟ ਕਰਾਂਗੇ। ਛੱਡੀ ਚੱਲ।
ਆ ਚੀਨੀ ਨਾ ਬਾਈ ਦੇਖੀ, ਉਹ ਸਰ ਪਰ ਇਹ ਉੜਦੀ ਫਿਰਦੀ ਐ ਲੱਗੂ ਦੇ। ਆ ਕਾਲੇ ਫੰਗ ਆ ਕੇ ਫੰਗ ਨਹੀਂ ਬੱਲੇ ਚ ਇਹਦੇ।
ਠੀਕ ਹੈ।
33 ਵਾਲੀ ਇਹ। ਇਹੋ ਹੀ ਆ 33 ਵਾਲੀ।
ਹਾਂ,
33 ਵਾਲੀ ਹੈ ਜੀ ਇਹ, 33 ਵਾਲੀ ਪੱਠੀ। ਆਹ ਕਿਹੜਾ ਚੀਨਾ?
ਇਹ ਉਹ ਨਹੀਂ ਕਾਲੀ
ਕਾਲਾ ਚੀਨਾ। ਠੀਕ ਹੈ। ਛਾਂ ਪੈਣ ਲਾ ਦੇਂਗਾ ਅੱਜ ਦਾ, ਹਨਾ?
ਲਾਤੀ।
ਦਿਖਾ ਦਿਆ ਕਰ ਮਾੜਾ ਜਿਹਾ। ਸ਼ਾਹ ਅੱਖਾਂ ਜੀ। ਆ ਵੀ ਸ਼ਾਹ ਅੱਖਾਂ ਹਨਾ, ਛੱਡ ਦੇ। ਆ ਵੀ ਸ਼ਾਹ ਅੱਖਾਂ। ਲਓ ਵੀ, ਸ਼ਾਹ ਅੱਖੇ ਬਹੁਤ ਆਪਣੇ ਕੋਲ।
ਟੋਕਰੇ ਜੇ ਕਾਹਨੂੰ ਵੜਦਾ ਕੋਈ ਜਾਲ ਚ।
ਇਕੱਠੀ ਫੜ ਲਾ ਦੋਨੇ।
ਆ ਕਬੂਤਰੀ ਦੇਖੀ ਤੂੰ ਕੂਕਦੀ।
ਕੀ ਕਰਦੀ ਆ ਇਹ?
ਕੂਕਦੀ ਦੇਖੀ ਤੂੰ ਟੋਕਰੇ ਕੂਕਦੀ ਮੇਰੇ ਟੋਕਰੇ ਤੇ ਨਹੀਂ ਜਾਣਾ ਸੀ ਕੂਕੂ।
ਘੁੱਕਦੀ ਆ ਇਹ?
ਆ ਬੜੀ ਬੰਦਾ ਬਈ ਯਾਰ, ਆ ਬੱਠੀ
ਕੌੜੀ ਵਾਲੇ ਆ ਨਾ।
ਬੜੇ ਕੋਲ ਆ ਬਾਈ ਵਾਲੇ ਇਹ।
ਹਾਂ,
ਓਏ ਆ ਜਾ।
ਆਹ ਤਾਂ ਉਹੀ ਆ ਨਾ ਜੀ, ਪੀਰਾਂ ਵਾਲੇ ਨਾਲ ਸੀ, ਇਹਦੇ ਨਾਲ ਦੀ ਸੀ ਪੱਠੀ।
ਇਹ ਨੀਵੀਂ ਵਾਲੀ ਹੁੰਦੀ ਹੈ ਬੜੀ ਨਜਾਇਜ਼।
ਹਾਂ, ਲਓ ਜੀ,
ਤੂੰ
ਕਰੋ ਚੈੱਕ ਜੀ ਕਬੂਤਰ।
ਬਾਈ ਉਹਦਾ ਰੱਤ ਜਦੋਂ ਅੰਬਰ ਦਾ ਹੁਣ ਉਹਨੂੰ ਪਤਾ ਲੱਗ ਹਟਦਾ ਥੱਲੇ ਘਰੇ ਜੂਗਾ।
ਕਿੰਨੇ ਛੱਡੇ ਆ ਟੋਟਲ ਅੱਜ?
24
24 ਛੱਡੀਆਂ ਜੀ ਪੱਠੀਆਂ ਅੱਜ ਆਪਾਂ, ਇਹਨਾਂ ਚੋਂ ਸਿਲੈਕਟ ਕਰਨੀ ਆ।
ਆਏ ਰੱਤੀ ਇਹਦਾ ਯਾਰ ਬੜਾ ਬਰੋਲਾ ਪੜੀ ਹੈ ਭੈਣ ਯਾਰ, ਥੱਲੇ ਹੀ ਦਿਖਾਉਂਦੀ ਤੂੰ ਜਿਵੇਂ ਰੱਤੀ ਦੀ ਤਾਂ ਉਹ ਹੁਣ ਬਦਾਮ ਖਿੱਚਦੇ ਗਏ। ਹੁਣ ਕੁੱਬੇ ਵਾਲੀ ਬਾਈ ਦੀ ਰੱਤੀ ਨਹੀਂ ਦੇਖਾਂਗੇ ਜੱਟ ਉੱਥੇ। ਮੈਂ ਪਿੰਡ ਵੱਡਾ ਅੱਜ ਬਾਅਦ ਲਿਆ ਕੇ ਨਾ ਕੁਝ ਅੱਜ ਭਿਉਂਦੇ ਆ।
ਵੀ ਆਪਣਾ ਬਾਜ ਦੇਖੋ ਕਿਵੇਂ ਆ। ਹੈਲੋ ਕਰੀ, ਹੈਲੋ ਹੈਲੋ ਕਰ, ਹੈਲੋ ਹੈਲੋ ਕਰ। ਇੱਕ ਆਹ ਆਪਣਾ ਜਰਮਨ ਸ਼ਿਪ ਆਇਆ।
ਕਰੋ ਚੈੱਕ ਜਰਮਨ ਸ਼ਿਪ ਆਪਣਾ। ਤੇ ਪਹਿਲਾਂ ਆਪਣਾ ਆਹ ਨਾ ਇਹ ਘਰ ਪਾਇਆ, ਪਹਿਲਾਂ ਉਹ ਖੁੱਲ੍ਹਾ ਸੀ ਸਿਸਟਮ, ਠੀਕ ਹੈ, ਉਦੋਂ ਥੋੜ੍ਹੀ ਦਿੱਕਤ ਆਉਂਦੀ ਸੀ। ਤੇ ਹੁਣ ਆਹ ਘਰ ਇੱਕ ਸਾਈਡ ਕਰਤਾ ਕਬੂਤਰਾਂ ਦਾ ਕਰਕੇ, ਇੱਕ ਸਾਈਡ ਕਰਤਾ। ਆਹ ਬਾੜਾ ਚੈੱਕ ਕਰੋ, ਦੇਖੋ ਬਾਈ। ਤੇ ਹੁਣ ਇੱਥੇ ਰੌਣਕਾਂ ਲੱਗਿਆ ਕਰਨਗੀਆਂ। ਇੱਕ ਦੋ ਦਿਨਾਂ ਨੂੰ ਇੱਥੇ ਪਾ ਦਾਂਗੇ ਆਪਾਂ ਉਹ ਛੜਕੜਾ ਪਾਵਾਂਗੇ, ਹਨਾ, ਛੜਕੜਾ ਪਾ ਕੇ ਤੇ ਪੂਰਾ ਐਂ ਬਣਾ ਕੇ ਇਹਦੇ 'ਚ ਤੁਹਾਨੂੰ ਦਿਖਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਵਿੱਚ ਕੂਲਰ ਤੇ ਫਰਿੱਜ, ਕੈਂਪਰ ਕੁੰਪਰ, ਠੰਡੇ ਦੀਆਂ ਬੋਤਲਾਂ ਲਿਆ ਕੇ ਰੱਖਿਆ ਕਰਾਂਗੇ ਤੇ ਇੰਜੋਏ ਕਰਾਂਗੇ ਐਤਕੀ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਹਰ ਇੱਕ ਰੋਜ਼ ਵੀਡੀਓ ਦਿਖਾਇਆ ਕਰਾਂਗੇ। ਤੇ ਕਰੋ ਚੈੱਕ ਬਾਈ, ਤੇ ਫੁੱਲ ਇੰਜੋਏ ਕਰਿਆ ਕਰਾਂਗੇ, ਡੇਲੀ ਦਿਖਾਇਆ ਕਰਾਂਗੇ ਤੁਹਾਨੂੰ ਵੀਡੀਓ ਕਬੂਤਰਾਂ ਦੀ। ਜਿਵੇਂ ਜਿਵੇਂ ਆਪਾਂ ਡਾਈਆਂ ਕਰਾਵਾਂਗੇ ਉਵੇਂ ਉਵੇਂ ਕਬੂਤਰ ਦਿਖਾਵਾਂਗੇ। ਆਹ ਜਾਲ ਆਪਾਂ ਪਿਛਲੇ ਸਾਲ ਲਿਆਂਦਾ, ਪਿਛਲੇ ਸਾਲ ਆਪਣੇ ਵਧੀਆ ਕਬੂਤਰ ਉੱਡਿਆ ਤੇ ਬਾਜੀ ਤਾਂ ਨਹੀਂ ਜਿੱਤੇ, ਜਮਾ ਐਂਡ ਤੱਕ ਵਗ ਜਾਂਦੇ ਸੀ। ਦੋ ਬਾਜ਼ੀਆਂ ਆ ਗਏ ਸੀ ਹਨਾ ਹਿੱਸੇ 'ਚ, ਦੋ ਕੁ ਬਾਜ਼ੀਆਂ ਆ ਗਈਆਂ ਸੀ ਹਿੱਸੇ 'ਚ। ਇੱਕ ਚਹਿਲ ਵਾਲੀ ਛੱਡੀ ਸੀ ਕਬੂਤਰੀ ਆਪਾਂ, ਉਹ ਰਾਤ ਦੇ 9 ਵਜੇ ਬੈਠੀ ਸੀ। ਤੇ ਉਹ ਤੋਂ ਬਾਅਦ ਆਪਾਂ ਆਹ ਖੁੱਡੇ ਪਾ ਲਏ ਤੇ ਦੋ ਇੱਥੇ ਪਾਉਣੇ ਆ ਜਾਂ ਦੋ ਇੱਥੇ ਜਾਂ ਇੱਧਰ ਪਾਵਾਂਗੇ ਆਹ ਸਾਹਮਣੇ, ਠੀਕ ਹੈ। ਤੇ ਆਹ ਆਪਣੀਆਂ ਮੈਸਾਂ ਦੇ ਗਾਈਆਂ, ਇਹ ਸਪੈਸ਼ਲ ਹੀ ਹੈ, ਇਹ ਸਪੈਸ਼ਲ ਕੋਈ ਮਰਜ਼ੀ ਆਵੇ ਜਾਵੇ, ਇੱਥੇ ਸਪੈਸ਼ਲ ਬਣਾਇਆ ਹੋਇਆ ਕਬੂਤਰਾਂ ਵਾਲਿਆਂ ਵਾਸਤੇ। ਕਰੋ ਫਿਰ ਚੈੱਕ, ਕਬੂਤਰ ਆਪਣੇ ਲੱਗ ਗਏ ਆਸਮਾਨ ਦੇ ਵਿੱਚ ਤੇ ਕੁਛ ਦਰਮਿਆਨੇ ਉੱਡਦੇ ਆ ਤੇ ਕੁਛ ਜਮਾਂ ਧੁੱਸ ਗਏ ਵਿੱਚ ਬੱਦਲਾਂ 'ਚ ਜਾ ਕੇ। ਇੱਕ ਉਹਦਾ ਪੱਠਾ ਦਿਖਾਵਾਂਗੇ, ਬਾਈ ਹਰਪ੍ਰੀਤ ਸਿੰਘ ਨੇ ਲੈਤਾ ਸੀ, ਇੱਥੇ ਆਪਣੇ ਕੋਲੇ ਬੈਠਾ ਸੀ ਜਿਹੜਾ ਪੱਗ ਜੀ ਵਾਲਾ ਹਰਪ੍ਰੀਤ ਸਰਪੰਚ ਆ, ਉਹ 65,000 ਦਾ ਲੈਤਾ ਸੀ। ਉਹਦਾ ਪੱਠਾ ਉਹ ਬੈਠਾ ਪਿੰਜਰੇ ਦੇ ਵਿੱਚ ਤੇ ਇੱਕ ਉੱਡ ਰਿਹਾ, ਕੱਲ੍ਹ ਹੀ ਲਿਆਂਦਾ ਇਹ ਪੱਠਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਇਹਦੀ ਡਾਈ। ਕੁਛ ਜਾਨਵਰ ਨੀਵੇਂ ਉੱਡਦੇ ਆ, ਬਾਕੀ ਪਹਿਲਾ ਦਿਨ ਅੱਜ ਛੱਡਦਿਆਂ ਨੂੰ ਹੌਲੀ ਹੌਲੀ ਖੁੱਲਣਗੇ। ਹੈਂ,
24 ਕੱਢਿਆ ਪਹਿਲੇ ਦਿਨ, ਮੈਂ 24 ਕੱਢਿਆ, 24 ਕੱਢਿਆ, 24।
ਕਿੰਨੇ ਕੱਢਤੇ? ਅੱਛਾ, ਦੇਂਗਾ ਚੌਲੇ?
ਹਾਂ, ਮਾ ਫੁੱਲ ਬਟਾ ਫੁੱਲ ਆ।
ਅੱਛਾ,
ਹਾਂ,
ਲਓ ਵੀ ਮਿੱਤਰੋ, ਆਪਣਾ ਇੱਕ ਦੂਜਾ ਸੈਟਅਪ ਦਿਖਾਉਂਦੇ ਆ ਜਿੱਥੇ ਆਪਾਂ ਬੱਚੇ ਕਢਾਉਂਦੇ ਆ। ਆਜੋ ਦੇਖਦੇ ਆ ਫਿਰ। ਇੱਥੇ ਆਪਾਂ ਬੱਚੇ ਕਢਾਉਂਦੇ ਆ ਆਹ ਖੁੱਡਿਆਂ ਦੇ ਵਿੱਚ। ਆਹ ਦੇਖੋ, ਇੱਥੇ ਵੱਡੀਆਂ ਜੋੜੀਆਂ ਰੱਖੀਆਂ ਹੋਈਆਂ। ਆਹ ਦੇਖੋ ਲਾਲ ਚੀਨੇ ਖੱਟੀਆਂ ਦੇ। ਤੇ ਇੱਕ ਹੋਰ ਆਪਣਾ ਆਹ ਦੇਖੋ, ਇੱਕ ਦੂਜਾ ਆਹ ਬੱਚੇ ਕਢਾਈ ਜਾਂਦੇ ਆ। ਇੱਥੇ ਵੀ ਵੱਡੀਆਂ ਜੋੜੀਆਂ। ਆਹ ਖੋਲੀ ਚਾਚਾ, ਲਓ ਮਿੱਤਰੋ, ਕਰੋ ਸ਼ੌਂਕ ਪੂਰਾ। ਆਹ ਦੇਖੋ ਵੱਡੀਆਂ ਜੋੜੀਆਂ ਤੇ ਬੱਚੇ, ਉਹ ਬੈਠੇ ਕਾਲ ਕੰਤਰੇ, ਤੇ ਆਹ ਇੱਕ ਆ ਬੈਠਾ ਚਿੱਟਾ ਬੱਚਾ, ਆਹ ਬੈਠੇ ਆ ਰਸਤੇ, ਤੇ ਆਹ ਬੈਠੇ ਆ ਦੋ ਬੱਚੇ ਆਪਣੇ, ਤੇ ਦੋ ਉਹ ਬੈਠੇ ਆ। ਇਹ ਆਪਾਂ ਗਾਹਾਂ ਕੱਢਾਂਗੇ ਬੱਚੇ, ਭਾਦੋ ਦੀਆਂ ਬਾਜ਼ੀਆਂ ਛੱਡਾਂਗੇ। ਕਰੋ ਚੈੱਕ, ਆਹ ਵੱਡੀਆਂ ਜੋੜੀਆਂ ਦੇਖੋ, ਸ਼ਾਹ ਅੱਖੇ ਆ ਵਿੱਚ ਖੱਟੀਆਂ ਦੇ ਆ ਤੇ ਚਿੱਟੀਆਂ ਦੇ। ਲਓ ਵੀ ਇੱਕ ਹੋਰ ਦਿਖਾਉਣਾ, ਐਤਕੀ ਆਪਣੀ ਫੁੱਲ ਤਿਆਰੀ ਆ। ਇੱਕ ਆਪਣਾ ਆਹ ਖੁੱਡਾ, ਇਹਦੇ ਵਿੱਚ ਗੋਲੇ ਦਿਖਾਉਂਦੇ ਆ ਤੁਹਾਨੂੰ, ਗੋਲੇ ਤੇ ਦੂਜੇ ਸਲਾਰੇ ਜੇ। ਲੈ ਆਹ ਕਰੋ ਸ਼ੌਂਕ ਮਿੱਤਰੋ। ਇੱਕ ਆਹ ਪਾਕਿਸਤਾਨੀ ਕਬੂਤਰ ਦੇਖੋ, ਤੇ ਆਹ ਸਲਾਰੇ ਜੇ ਆ, ਉਹ ਆਪਣੇ ਗੋਲੇ ਬੈਠੇ ਆ। ਆਹ ਗੋਲੇ ਦੇ ਬੱਚੇ ਕਢਾਏ ਆ ਕਿ ਕਢਾਏ ਨਹੀਂ? ਆਹ ਗਾਹਾਂ ਕਢਾਵਾਂਗੇ, ਗੋਲੇ ਦੇ ਬੱਚੇ ਕਢਾਏ ਨਹੀਂ ਹਜੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਵੀਡੀਓ ਲੱਗਦੀ ਹੈ, ਤੇ ਫਿਰ ਆਪਾਂ ਉਹੋ ਜਿਹੇ ਹਿਸਾਬ ਨਾਲ ਤੁਹਾਡੇ ਥਾਈਂ ਵੀਡੀਓ ਭੇਜਿਆ ਕਰਾਂਗੇ। BURJ MANSA KBOTER CLUB ਹੈ ਚੈਨਲ ਦਾ ਨਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੈ ਵੀ ਆਪਣਾ ਭਰਾ ਦੀਪੂ ਫੌਜੀ ਵੀ ਆਊਗਾ ਛੁੱਟੀ ਲੈ ਕੇ, ਜਿੱਦੇ ਆਪਾਂ ਪੂਰੀਆਂ ਫੁੱਲ ਬਾਜ਼ੀਆਂ ਚੱਲੀਆਂ ਮਈ ਜੂਨ ਦੇ ਵਿੱਚ। ਤੇ ਆਹ ਦੀਪੂ ਫੌਜੀ ਦਾ ਘਰ ਹੀ ਆ, ਤੇ ਪਿਛਲੇ ਪਾਸੇ ਆਪਾਂ ਇੱਥੇ ਹੀ ਰੱਖੇ ਹੋਏ ਆ ਕਬੂਤਰ ਸਾਰਿਆਂ ਨੇ ਸਾਂਝੇ। ਤੇ ਉਹ ਆਪਣਾ ਬਾਜੀ ਕਿੱਦੇ ਆ? 9 ਤਰੀਕ ਦੀ ਆ। ਆਪਣੇ ਪਿੰਡ ਬਾਜੀ ਵੀ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਣੇ ਚੈਨਲ ਤੇ। ਆਪਾਂ ਲਾਈਵ ਉਨਾ ਚਿਰ ਨਹੀਂ ਕਰ ਸਕਦੇ ਜਿੰਨਾ ਚਿਰ 50 ਤੋਂ ਪਲੱਸ ਨਹੀਂ ਸਬਸਕ੍ਰਾਈਬ ਹੁੰਦੇ। ਛੇਤੀ ਤੋਂ ਛੇਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਪਿੰਡ ਤੁਹਾਨੂੰ ਲਾਈਵ ਬਾਜੀ ਦਿਖਾਵਾਂਗੇ, ਠੀਕ ਹੈ ਬਾਈ। ਤੇ ਦੀਪੂ ਫੌਜੀ ਵੀ ਪੂਰੇ ਝੱਟ ਕੱਢੂਗਾ ਆ ਕੇ ਇੱਥੇ। ਤੇ ਹੁਣ ਉਹ ਵਿਚਾਰਾ ਡਿਊਟੀ ਤੇ ਆ, ਕਿਉਂ ਜ਼ਿੰਮੇਵਾਰੀਆਂ ਪੈ ਜਾਂਦੀਆਂ। ਪਹਿਲਾਂ ਉਹ ਵਿਹਲਾ ਰਹਿੰਦਾ ਸੀ ਤੇ ਪੂਰੇ ਫੁੱਲ ਉਹਨੇ ਕਬੂਤਰ ਉਡਾਏ ਆ, ਤੇ ਹੁਣ ਉਹ ਕਹਿੰਦਾ ਮੈਂ ਛੁੱਟੀ ਲੈ ਕੇ ਆਉਂਗਾ ਸਪੈਸ਼ਲ। ਤੇ ਪਹਿਲੀ ਉਡਾਈ ਹੈ ਇਹਨਾਂ ਦੀ, ਦੇਖੋ ਫਿਰ ਕਰੋ ਚੈੱਕ। ਆਪਾਂ ਛੱਡਣੇ ਇਹਨਾਂ ਨੂੰ ਰਾਜਗੜ੍ਹ ਕੁੱਬੇ। ਆਪਾਂ ਇੱਕ ਕਬੂਤਰ ਇਹਨਾਂ ਚੋਂ ਛੱਡਣਾ, ਕਬੂਤਰੀ ਜਿਹੜੀ ਵਧੀਆ ਉੱਡ ਕੇ ਆਊਗੀ। ਊਂ ਤਾਂ ਤਿੰਨ ਚਾਰ ਕੱਢਾਂਗੇ, ਤਿੰਨ ਚਾਰ ਨੂੰ ਫਿਰ ਤਿਆਰੀ ਕਰਾਵਾਂਗੇ। ਉਹ ਤੋਂ ਬਾਅਦ ਫਿਰ ਆਪਾਂ ਉਹਦੇ ਚੋਂ ਸਿਲੈਕਟ ਕਰਾਂਗੇ ਵੀ ਕਿਹੜੀ ਛੱਡਣੀ ਆਪਾਂ ਰਾਜਗੜ੍ਹ ਕੁੱਬੇ। ਕਰੋ ਫਿਰ ਚੈੱਕ, ਦੇਖੋ।
ਛੱਡੋ।
ਤੇ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਨਾਲ ਸਬਸਕ੍ਰਾਈਬ ਕਰ ਦਿਆ ਕਰੋ। BURJ MANSA CLUB ਆਪਣਾ ਚੈਨਲ ਆ, ਕਬੂਤਰ ਕਲੱਬ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪੜਾਕੇ ਪਾ ਦਾਂਗੇ ਵੀਡੀਓ ਦੇ, ਤੇ ਤੁਹਾਨੂੰ ਪੂਰੇ ਸ਼ੌਂਕ ਕਰਾਇਆ ਕਰਾਂਗੇ। ਦੇਖੋ ਬਾਈ, ਲਓ ਵੀ ਮਿੱਤਰੋ, ਆਹ ਕਬੂਤਰ ਦਾ ਕਰੋ ਸ਼ੌਂਕ। ਚਾਚਾ ਮੇਰਾ ਕਹਿੰਦਾ ਬਾਹਲੇ ਭੈੜੇ ਆ, ਕਹਿੰਦਾ ਆਹ ਕਬੂਤਰ। ਕਿੰਨੇ ਕਿੰਨੇ ਦਿਨ ਉੱਡਦਾ ਰਿਹਾ? ਤਿੰਨ ਤਿੰਨ ਦਿਨ ਇਹ ਕਬੂਤਰ ਉੱਡਦਾ ਰਿਹਾ ਬਾਈ ਪਿੰਡ। ਤੇ ਇਹਨੂੰ ਵੀ ਹੁਣ ਖੋਲਾਂਗੇ, ਜਦੋਂ ਪੱਠਾ ਜਿਹਾ ਹੁੰਦਾ ਸੀ। ਕਬੂਤਰ ਸਾਰੇ ਹੀ ਚੰਗੇ ਆ, ਪੂਰੇ ਤਕੜੇ ਆ ਕਬੂਤਰ। ਆਹ ਦੇਖੋ ਜੀ ਕਿੰਨਾ ਲੰਮਾ ਕਬੂਤਰ ਆਪਣਾ। ਤੇ ਕੱਲ੍ਹ ਨੂੰ ਆਹ ਕਬੂਤਰ ਛੱਡਾਂਗੇ, ਕਰੋ ਚੈੱਕ ਫਿਰ। ਆਹ ਕਬੂਤਰ, ਕਬੂਤਰ ਪੂਰੇ ਲੰਮੇ ਆ ਦੇਖੋ। ਕੱਲ੍ਹ ਨੂੰ ਆਹ ਕਬੂਤਰ ਛੱਡਣੇ ਆ ਸਾਰੇ। ਬਾਜ਼ੀਆਂ ਆਪਣੀਆਂ ਆ ਗਈਆਂ, ਬਸ 20 ਕੁ ਦਿਨਾਂ ਨੂੰ ਸਟਾਰਟ ਹੋ ਜਾਣਗੀਆਂ ਬਾਜ਼ੀਆਂ, ਉਹੋ ਜਿਹੇ ਹਿਸਾਬ ਨਾਲ ਆਪਾਂ ਕਬੂਤਰ ਛੱਡਿਆ। ਕਰੋ ਚੈੱਕ। ਲਓ ਵੀ, ਕਬੂਤਰੀਆਂ ਵੱਧ ਆ ਆਪਣੇ ਕੋਲੇ ਤੇ ਕਬੂਤਰ ਥੋੜ੍ਹੇ ਜਿਹੇ ਘੱਟ ਆ। ਲਓ ਵੀ, ਇੱਕ ਕਬੂਤਰੀ ਤਾਂ ਆਪਣੀ ਬਹਿ ਗਈ ਤੇ ਦੂਜੀ ਵੀ ਬੈਠੀ ਜਾਂਦੀ ਆ ਪੱਠੀ। ਤੇ ਬਸ ਜਿਹੜੇ ਆਪਣੇ ਪਹਿਲੇ ਦਿਨ ਉੱਡਦੇ ਹੁੰਦੇ ਆ ਕਬੂਤਰ ਆ ਵੀ ਸਿੱਧੇ ਆ ਜਾਣ, ਉੱਡਣ ਭਾਵੇਂ 10 ਮਿੰਟ, ਕਬੂਤਰ ਆ ਕੇ ਸਿੱਧਾ ਛਤਰੀ ਤੇ ਬਹਿ ਜੇ, ਉਹੀ ਕਬੂਤਰ ਮੰਨਿਆ ਜਾਂਦਾ ਹੁੰਦਾ। ਤੇ ਪਾਸੇ ਤਾਂ ਨਾ ਪੈਰ ਲਾਵੇ, ਹਨਾ? ਕਿਉਂ ਹੌਲੀ ਹੌਲੀ ਇਹ ਪੰਛੀ ਆ, ਜਾਨਵਰ ਆ, ਹਨਾ, ਹੌਲੀ ਹੌਲੀ ਖੁੱਲਣਗੇ ਇਹ। ਤੇ ਪਰ ਆਪਣਾ ਜਮਾਂ ਸਿੱਧਾ ਆ ਕੇ ਬਹਿ ਗਿਆ। ਕਰੋ ਚੈੱਕ, ਆਹ ਕਬੂਤਰੀ ਸ਼ਾਹ ਅੱਖੀ ਆ, ਹਨਾ? ਸ਼ਾਹ ਅੱਖੀ ਕਬੂਤਰੀ ਆ ਕੇ ਬਹਿ ਗਈ। ਤੇ ਬਾਕੀ ਹਜੇ ਤਿਆਰੀ ਕਰੀ ਜਾਂਦੇ ਆ ਬੈਠਣ ਦੀ। ਤੇ ਇੱਕ ਆਹ ਢਿੱਲੇ ਜਿਹੇ ਛੱਡ ਗਈ ਫੰਗ। ਸਿੱਧੇ ਆਉਣ ਬਸ, ਹੋਰ ਕੋਈ ਚੱਕਰ ਨਹੀਂ ਆਪਾਂ ਨੂੰ। ਇਹ ਲਓ, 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 ਲਓ ਜੀ, ਇਹ ਇੱਕ ਹੋਰ ਬਹਿ ਗਈ। ਇਹ ਕਿਹੜੀ ਆ?
ਇਹ ਖੱਟੀਆਂ ਖਰੀ।
ਇੱਕ ਹੋਰ ਬਹਿ ਗਈ। ਲਓ ਵੀ, ਤਿੰਨ ਬਹਿ ਗਈਆਂ ਕਬੂਤਰੀਆਂ ਆਪਣੀਆਂ ਪੱਠੀਆਂ। ਤੇ ਧੁੱਪਾਂ ਚੰਗੀ ਤਰ੍ਹਾਂ ਲਵਾਈਆਂ, ਫੇਰ ਵੀ ਜਦੋਂ ਕਬੂਤਰ ਨੇ ਉੱਡਣਾ ਹਨਾ, ਉਦੋਂ ਦਮ ਤਾਂ ਚੜ੍ਹਦਾ ਹੀ ਹੈ। ਤੇ ਬਾਕੀ ਆਹ ਫਿਰਦੇ ਆ। ਕਿੰਨੇ ਕੁ ਦਿਨ ਚਾਚਾ ਧੁੱਪਾਂ ਲਵਾਤੀਆਂ?
ਧੁੱਪਾਂ ਲਵਾ ਦਾਂਗੇ ਘੱਟੋ ਘੱਟ 13-14 ਦਿਨ।
13-14 ਦਿਨ।
ਹਾਂ, ਤੜਕੇ ਤੋਂ ਲੈ ਕੇ ਆਥਣ ਤੱਕ।
ਤੇ ਗੁੜ ਦਿੱਤਾ ਸੀ?
ਹਾਂ, ਗੁੜ ਦਿੰਦੇ ਰਹੇ ਇਹਨੂੰ 5 ਦਿਨ।
ਅੱਛਾ, ਠੀਕ ਹੈ। ਲਓ ਵੀ, ਆਪਣੀਆਂ ਤਿੰਨ ਕਬੂਤਰੀਆਂ ਹੋਰ ਆ ਗਈਆਂ ਤੇ ਪੰਜ ਕਬੂਤਰੀਆਂ ਆ ਚੁੱਕੀਆਂ ਤੇ 19 ਕਬੂਤਰ ਆਪਣੀਆਂ ਹਜੇ ਫਿਰਦੀਆਂ। 19 ਦੀਂਹਦੀਆਂ ਹੈ ਨਹੀਂ ਚਾਚਾ, 19 ਹੈ ਕਿ ਤਾਂ ਤੂੰ ਹੀ ਵੜ ਗਈਆਂ?
ਤਾਂ ਤਾਂ ਵੜੀ ਜਾਂਦੀਆਂ ਭੈਣ ਜੀ।
ਪੰਜ ਛੇ ਤਾਂ ਆ ਫਿਰਦੇ ਆ। ਆਹ ਦੇਖੋ, ਕਰੋ ਚੈੱਕ, ਆ ਕੇ ਬਹਿ ਗਈਆਂ। ਦੇਖ ਕਿਵੇਂ ਗੂੰ ਗੂੰ ਕਰਦਾ ਕਬੂਤਰੀਆਂ ਨੂੰ ਦੇਖ ਕੇ।
ਲਓ ਵੀ ਆ ਆਈ ਜਾਂਦੀ ਇੱਕ, ਆ ਜਾ ਆ ਜਾ, ਸਿੱਧੀ ਆ ਜਾ, ਪਾਸੇ ਪੂਸੇ ਨਾ ਬਹਿ ਜੀ। ਲਓ ਵੀ ਇੱਕ ਆ ਬਹਿ ਗਈ, ਛੀ ਹੋ ਗਈਆਂ, ਗਿਣੀ ਚੱਲ, ਨਿਗਰਾਨੀ ਰੱਖ ਚੰਗਾ। ਉਹ ਤੂੰ ਵੀ ਪਿਆ ਗਿਣੀ ਜਾਇਆ ਕਰ, ਗਿਣਤੀ ਤਾਂ ਆਉਂਦੀ ਆ ਕਿ ਆਉਂਦੀ ਨਹੀਂ? ਦੇਖ ਮਸਤ ਵਾਲੇ ਆ ਇੱਕ ਤਾਂ, ਦੇਖ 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 ਕਿਵੇਂ ਕਰਦੇ। ਕੋਈ ਨਾ ਆਉਣ ਦੇ, ਗਰਮੀ ਕਰਾਂਗੇ ਤੁਹਾਡਾ ਵੀ ਹੱਲ। ਉਹ ਖੜਿਆ ਵਿੱਚ ਤਾਂ ਤਾਰਾ ਬਣੇ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਆ ਜਾਂਦਾ ਇੱਕ, ਰੱਤੀ ਜੀ ਤਾਂ ਦਿੰਦੀ ਨਹੀਂ ਹਨਾ, ਆ ਜਾਂਦੇ ਆ ਮੈਨੂੰ ਲੱਗਦਾ।
ਉਹ ਇਹਦੇ ਰੱਤੀ।
ਹਾਂ ਆ ਜਾਂਦੀ, ਆ ਜਾਂਦੀ, ਆ ਜਾਂਦੀ। ਲੈ ਵੀ ਆਪਣੇ ਛੀ ਕਬੂਤਰੀਆਂ ਆ ਗਈਆਂ ਤੇ ਬਾਕੀ ਹਜੇ ਫਿਰਦੇ ਆ, ਸਿੱਧੇ ਆ ਗਏ ਛੀ ਤਾਂ ਹਨਾ।
ਜੀ ਅੰਮਾ।
ਖਿਡਾਰੀ ਆ ਗਿਆ ਸਾਡੇ ਪਿੰਡ ਦਾ।
ਓਏ ਆ ਚੰਗਾ।
ਕਿਹੜੇ ਇਹਦੀ ਗੱਲ ਕਰਦਾ? ਕਿਹੜਿਆਂ ਦਾ ਇਹ ਮਨਜੀਤੀ?
ਇਹ ਆਪਣੇ ਆਪ ਦੇ ਅਸਲੇ ਦਾ ਦੁੰਬ ਚੀਰਮੇ ਦਾ ਉੱਠ ਕੇ ਉਦੋਂ ਬਣਾ ਲਈ।
ਅੱਛਾ, ਤੇ ਆਹ ਜਿਹੜਾ ਬੈਠਾ ਚਿੱਟੀ ਕਾਲੀ ਦਾ?
ਇਹ ਵੀ ਕਬੂਤਰ ਜਿੱਤਿਆ ਸੀ, ਰਾਤ ਨੂੰ ਰਿਹਾ ਸੀ ਤਾਂ ਉਹਦਾ ਪੱਠਾ ਇਹ।
ਅੱਛਾ, ਉਹਦਾ ਗਾਹਾਂ ਪੱਠਾ ਹੈ। ਤੇ
ਸਾਡੇ ਤਾਂ
ਆ ਲੈਂਦੇ ਆ ਬੱਚੇ,
ਗੁਰਗੜ ਲਾਇਆ ਤੂੰ ਉਹਨਾਂ
ਆ ਲੈਂਦੇ ਆ ਬੱਚੇ ਬਈ, ਗਜਾਈ ਜਾਂਦੇ ਆ। ਆਹ ਗੁੜ ਰੰਗਾ ਬੱਚਾ ਤੇ
ਹਰਪ੍ਰੀਤ ਵਾਲਾ ਭੱਜ ਗਿਆ।
ਉਹ ਟੱਪ ਗਿਆ ਭੈਣ ਉਹਦਾ ਮੇਰੇ ਵੀ
ਉਹ ਉੱਚੇ ਨਾ ਖੜ ਗਏ ਹੁਣ।
ਆਹ ਸਾਡਾ ਕਲੱਬ ਆ ਇਹ।
ਦੋ ਹੋ ਗਏ ਕਬੂਤਰ ਲੈ ਗਏ। ਕਿਉਂ ਵੀ
ਤੇ ਹਜੇ 2-3 ਬੰਦੇ ਆਏ ਨਹੀਂ, ਕੰਮ ਧੰਦੇ ਗਏ ਹੋਏ।
ਸੱਤ ਸੱਤ ਇਕੱਠੇ ਅੱਠ ਜਨੀ ਦੀ ਦਿਸਣ ਵੀ ਭੈਣ ਚੱਲੇ ਉੱਥੇ
ਹਰਪ੍ਰੀਤ ਉਹ ਉੱਚੇ ਨਾ ਖੜ ਗਏ ਹੁਣ।
ਲੈ ਵੀ ਅੱਜ ਆਪਣੇ
ਯਾਰ।
ਹੁਣ ਟੱਪ ਗਈ ਭਰਾਵਾ, ਉਹ ਜਿਹੜਾ ਕਿ ਚੀਨੀ ਜੀ ਚੱਲ ਪਈ।
6-7 ਕਬੂਤਰ ਤਾਂ ਦਿਸੇ ਨਹੀਂ ਤੇ 2 ਮੁੜੇ ਆ ਥੱਲੇ ਤੇ ਬਾਕੀ ਆ ਫਿਰਦੇ ਆ।
ਹਾਂ,
ਤੇ ਇੱਕ ਉਹਦੀ ਭੈਣ ਹੋਰ ਸੀ।
ਜਾਂ ਤਾਂ ਤਾਹਾਂ ਖੜੇ ਹੋਣਗੇ, ਘੰਟਾ ਕੁ ਉਡੀਕ ਲੈਂਦੇ ਆ, ਨਹੀਂ ਫਿਰ ਟੱਪ ਟੁੱਪ ਗਏ ਲੱਗਦਾ।
ਉਹ ਨੀ ਚੱਲੀ ਭੈਣ। ਉਹ ਬੰਦੇ ਦੀ ਭੈਣ ਉਹ ਉਹ ਉੜੀ ਜਾਂਦੀ।
ਲਓ ਵੀ ਮਿੱਤਰੋ, 6 ਕਬੂਤਰੀਆਂ ਤਾਂ ਆਪਾਂ ਖੁੱਡੇ 'ਚ ਵਾੜਤੀਆਂ, ਬਾਕੀ ਆ ਬਹਿ ਗਏ ਤੇ ਇੱਕ ਆ ਬਹਿ ਗਈ ਕਬੂਤਰੀ, 4 ਹੋਰ ਬਹਿ ਗਈਆਂ ਛਤਰੀ ਤੇ। ਤੇ ਬਾਈ ਅੱਜ ਪਹਿਲੇ ਦਿਨ ਹੀ ਆਪਣਾ ਤਾਂ ਕੰਮ ਹੋ ਗਿਆ ਬਾਈ, ਪਹਿਲੇ ਦਿਨ ਹੀ 6-7 ਕਬੂਤਰੀਆਂ ਉੱਡ ਗਈਆਂ ਆਪਣੀਆਂ, ਟੱਪ ਗਈਆਂ। ਘੰਟਾ ਹੋ ਗਿਆ ਦੇਖਦਿਆਂ ਨੂੰ ਤੇ ਟੱਪ ਗਈਆਂ। ਹੁਣ ਰੱਤੀ ਤੇ ਕਾਲੀ ਚੀਨੀ ਉਹ ਫਿਰਦੀਆਂ ਤਾਹਾਂ, ਤੇ ਇੱਕ ਟੋਕਰੇ 'ਚ ਥਾਂ ਜਿੰਨੀ ਘੁੰਮਦੀ ਆ ਕਬੂਤਰੀ ਉਹ ਫਿਰਦੀ ਆ ਇੱਕ ਆਪਣੀ। ਤੇ ਕਿੰਨੇ ਹੋ ਗਈਆਂ ਇਹ, ਕਿੰਨੇ ਆ ਗਏ? ਇੱਕ ਤਾਂ ਬੱਚੇ ਹੀ ਛੱਡਿਆ ਸੀ ਬਾਅਦ 'ਚ ਆਪਾਂ, ਉਹਦਾ ਗਿਣੀ ਨਾ, ਬੋਝ ਕੇ ਦਿਨੇ ਲਾ ਲਾ। ਇੱਕ ਬਾਈ ਸਾਹਮਣੇ ਉਹ ਚਵਾਰੇ ਤੇ ਬਹਿ ਗਈ। ਅੱਜ ਪਹਿਲਾ ਦਿਨ ਸੀ, ਪਹਿਲੇ ਦਿਨ ਹੀ ਕੰਮ ਜਾ ਹੋ ਗਿਆ ਬਾਈ ਯਾਰ, 6-7 ਟੱਪ ਗਏ। ਦੇਖਦੇ ਆ ਬਾਕੀ ਤੁਹਾਨੂੰ ਦੱਸਾਂਗੇ ਹਨਾ। ਇਕੱਠੇ ਛੱਡ ਲਏ ਯਾਰ 24, ਥੋੜ੍ਹਾ ਜਿਹਾ ਗਲਤ ਕਰ ਲਿਆ ਸਿਸਟਮ। ਇਹ ਤਾਂ ਆਪੇ ਬਹਿ ਜੂਗੀ, ਕਿਉਂ ਛਾਲੀ ਜਾਂਦਾ ਹੈਂ? ਦੂਜੇ ਆ ਜਾਣਗੇ ਆਪਦੇ ਹਿਸਾਬ ਨਾਲ ਬੈਠੀ ਜਾਣਗੇ, ਇਹ ਨਹੀਂ ਬਹਿੰਦੀ, ਬਹਿ ਗਈ।
ਕੰਮ ਹੀ ਖਰਾਬ ਕਰਤਾ ਯਾਰ। ਲਾ ਲਾ ਹੁਣ ਬੋਚ ਕੇ ਦੇਣੇ। ਉਹ ਛਤਰੀ ਉੱਥੇ ਨਾ ਉੱਚੀ ਢਾਂਗੀ ਕਰਕੇ ਲਾਉਣ ਵਾਲੀ ਹੈ। ਹੁਣ ਇੱਥੋਂ ਫੇਰ ਨਿਕਲ। ਆਹ ਵੀ ਗਲਤ ਧਰਿਆ ਆਪਾਂ ਹਨਾ, ਆਹ ਜੰਗਲਾ ਆ ਪਿੰਜਰਾ।
ਕੀ ਓਏ? ਭੈਣ ਦੀ ਇੱਕ ਛਤਰੀ ਬਾਹਲੀ ਵੱਡੀ, ਇੱਕ ਕਬੂਤਰ ਨਹੀਂ ਕਹਿੰਦੇ ਛਤਰੀ।
ਆ ਲੈ
ਭੈਣ ਦਾ ਛੋਲਾ ਕਿਉਂ?
ਲਾ ਲਾ ਬੋਚ ਕੇ ਦੇਣੇ, ਲਾ ਲਾ। ਚੱਲ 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 ਚੱਲ। ਆਹ ਤਾਂ ਬਾਅਦ ਚ ਕਬੂਤਰ ਜਿਹਾ ਛੱਡਿਆ ਉਹਨਾਂ ਨੇ, ਮਨਜੀਤੀ ਵਰਗਿਆਂ ਨੇ ਹਨਾ। ਪਾਣੀ ਜਿਹਾ ਤਾਂ ਬਾਹਰ ਕੱਢਿਆ ਪਿਆ। ਲੈ ਵੀ ਆਹ ਕਬੂਤਰੀ ਆ ਗਈ ਇੱਕ, ਟੋਕਰੇ ਜਿੰਨੇ ਥਾਂ ਤੇ ਘੁੰਮਦੀ ਆਪਣੀ ਕਬੂਤਰੀ ਪੱਠੀ। ਇਹ ਬਹੁਤ ਸੋਹਣੀ ਉੱਡੀ ਅੱਜ, ਹਜੇ ਉੱਡੀ ਜਾਂਦੀ ਹੈ। ਛਤਰੀ ਚੱਕ ਲਈ ਸੀ ਤਾਂ ਕਰਕੇ ਥੋੜ੍ਹਾ ਜਿਹਾ ਨੀਵੀਂ ਆ ਗਈ, ਬਾਕੀ ਪਤਾ ਨਹੀਂ ਬਹਿ ਜੇ। ਹੁਣ ਗਿਣ ਕੇ ਦੱਸ ਕਿੰਨੇ ਆ ਗਏ। ਉਹ ਬੱਚਾ ਜਿਆਦਾ ਬਾਹਰ ਕੱਢ ਦੇ। ਆਹ ਬੱਚਾ ਬਾਅਦ 'ਚ ਛੱਡਿਆ ਸੀ, ਆਪਣੇ ਮੁੰਡੇ ਹੋਰ ਹੈ ਨਾ ਮਨਜੀਤੀ ਵਰਗੇ, ਨੀਟੀ ਵਰਗੇ, ਉਹ ਛੱਡ ਕੇ ਗਿਆ ਆਪਦੇ ਬੱਚੇ ਬਾਅਦ 'ਚ ਆ ਕੇ। ਤੇ ਲੈ ਵੀ ਆਹ ਨਵੇਂ ਬੱਚੇ ਆ, ਪਤੀ ਆ ਤੁਹਾਨੂੰ। ਚੜ੍ਹ ਜਾ ਚੜ੍ਹ ਜਾ। ਇੱਕ ਰੱਤੀ ਫਿਰਦੀ ਆਪਣੀ, ਇੱਕ ਕਾਲੀ ਚੀਨੀ ਜਿਹੜੀ ਤੁਹਾਨੂੰ ਦਿਖਾਈ ਸੀ। ਕੁਛ ਕੁ ਕਬੂਤਰੀਆਂ ਆਪਣੀਆਂ 11 ਵਜੇ ਆਈਆਂ, ਹੁਣ 11 ਦਾ ਟਾਈਮ ਹੋ ਗਿਆ, ਤੇ ਕੁਝ 10 ਕੁ ਵਜੇ ਆਏ ਆ, ਕੁਝ 10:30। ਤੇ ਲੋ ਵੀ ਗਿਣਦੇ ਆਪਾਂ ਕਿੰਨੇ ਆ ਗਏ। 1 2 3 4 5 6 7 8 9 10 11, 4 ਤੇ 4 8 9 10 11, ਤੇ 11 ਤੇ ਇੱਕ ਉਹ ਬੈਠਾ, 12 ਤੇ ਇੱਕ ਉਹ ਛਤਰੀ ਤੇ ਬੈਠੀ, 13। 13 ਕਬੂਤਰੀਆਂ ਆ ਗਈਆਂ। ਇੱਕ ਆਹ ਕਬੂਤਰ ਛੱਡ ਕੇ ਗਈ ਸੀ ਉਹ ਬਾਅਦ 'ਚ, ਅੱਜ ਪਹਿਲੇ ਦਿਨ ਇਹ ਵੀ ਕੱਢਿਆ ਸੀ। ਤੇ ਹੌਲੀ ਹੌਲੀ ਖੁੱਲਣਗੇ। ਬਾਕੀ ਉੱਪਰ ਖੜੇ ਆ ਕਬੂਤਰ, ਤਾਂ ਉਹ ਆਉਣਗੇ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਠੀਕ ਹੈ ਜੀ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਲੈ ਆਪਣੀ ਆਹ ਕਬੂਤਰੀ ਬਹੁਤ ਸੋਹਣੀ ਉੱਡੀ ਆ। ਆਹ ਕਬੂਤਰੀ ਦਿਖਾਉਣੇ ਆ ਤੁਹਾਨੂੰ। ਬਹੁਤ ਘੈਂਟ ਉੱਡੀ ਆ ਕਬੂਤਰੀ ਜੀ ਆਹ। ਆਹ ਕਬੂਤਰੀ ਬਹੁਤ ਸੋਹਣੀ ਉੱਡੀ ਆ ਖੱਟੀਆਂ ਦੀ, ਟੋਕਰੇ ਜਿੰਨੇ ਥਾਂ ਤੇ ਉੱਡਦੀ ਆ, ਨਾਲ ਕੋਈ ਦਿੱਕਤ ਨਹੀਂ ਇਹਨੂੰ। ਉੱਚੀ ਤਾਂ ਜ਼ਰੂਰ ਜਾਂਦੀ ਆ ਪਰ ਬੱਤ ਕੇ ਉੱਡਦੀ ਆ। ਬਹੁਤ ਘੈਂਟ ਉੱਡੀ ਆ, ਨਾਲ ਛੋਟੀ ਜਿਹੀ ਆ, ਘੁੱਗੀ ਜੀ।
ਮਿੱਤਰੋ, ਜਿਹੜੇ ਆਪਣੇ ਕਬੂਤਰ ਤਾਹਾਂ ਖੜੇ ਸੀ ਉੱਪਰ ਬਾਹਲੇ ਨਜਾਇਜ਼ ਤਾਹਾਂ, ਕਿੰਨਾ ਕੁ ਘੰਟੇ ਹੋ ਗਏ ਹੋਣਗੇ?
8 ਵਜੇ ਦੇ ਗਈ।
8 ਵਜੇ ਛੱਡੇ ਸੀ ਬਾਈ, ਤੇ ਪਤੰਦਰ ਉਦੋਂ ਦੇ ਉੱਪਰ ਖੜੇ ਸੀ ਵੀ ਸਾਨੂੰ ਕੇਰਾਂ ਦਾ ਦਿਸੀ ਗਏ ਵਧੀਆ, ਉਹ ਤੋਂ ਬਾਅਦ ਨਹੀਂ ਦਿਸੇ। ਤੇ ਹੁਣ ਆਈ ਆ ਇੱਕ ਕਬੂਤਰੀ, ਇੱਕ ਤਾਂ ਆਹੀ ਸੀ ਕਿ ਹੋਰ ਆ ਉਹ ਬਹਿ ਗਈ,
ਆਹੀ ਆਹੀ।
ਇੱਕ ਤਾਂ ਉਹ ਉੱਥੇ ਬਹਿ ਗਈ ਛਤਰੀ ਤੇ, ਤੇ ਬਾਕੀ ਜਿਹੜੀ ਤੁਹਾਨੂੰ ਰੱਤੀ ਦਿਖਾਈ ਜਾਂਦੇ ਸੀ ਉਹ ਪਤੰਦਰ ਇੱਕ ਕਾਲੀ ਚੀਨੀ ਜੀ, ਉਹ ਤਾਂ ਹੀ ਖੜ ਗਈਆਂ ਜਮਾਂ। ਤੇ ਹੁਣ ਗਿਣਦੇ ਆ, ਫਿਰ ਤੁਹਾਨੂੰ ਦੱਸਦੇ ਆ ਵੀ ਕਿੰਨੇ ਕਬੂਤਰ ਆ ਗਏ। ਤੇ ਸਾਡੇ ਤਾਂ ਡੈਲ ਘੁੰਮ ਗਏ ਸੀ ਬਾਈ ਯਾਰ ਵੀ ਕਬੂਤਰ 7-8 ਪਹਿਲੇ ਦਿਨ ਹੀ ਨਿਕਲ ਗਏ। ਤੇ ਸਾਡੇ ਨਾਲ ਫੌਜੀ ਦੀਆਂ ਭਾਜੜਾਂ ਪਵਾਤੀਆਂ ਨਾਲ ਉਹਨੇ, ਉਹ ਸਾਨੂੰ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਯਾਰ ਤੁਸੀਂ ਇਕੱਠੇ ਨਹੀਂ ਛੱਡਣੇ ਸੀ। ਤੇ ਹੁਣ ਦੇਖਦੇ ਆ, ਗਿਣਦੇ ਆ, ਉਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿੰਨੇ ਆ ਗਏ। ਆਹ ਕਬੂਤਰੀ ਦੀ ਅੱਡ ਹੀ ਨਿਸ਼ਾਨੀ ਰੱਖੀ ਜਿਹੜੀ ਹੁਣ ਉਤਰੀ ਆ। ਚੰਗਾ, ਬਸ ਆਪਾਂ 4 ਸਿਲੈਕਟ ਕਰਨੀਆਂ ਤੇ ਦੇਖਦੇ ਆ, 2 ਪੱਧਰ ਕੱਢਾਂਗੇ ਤੇ 2 ਬਾਕੀ ਜਿਹੜੀਆਂ ਉੱਚੀਆਂ ਉੱਡਦੀਆਂ ਉਹਨਾਂ ਚੋਂ ਬਾਅਦ ਚੋਂ ਸਿਲੈਕਟ ਕਰਾਂਗੇ।
ਹਾਂ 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 ਹਾਂ, ਜਿੱਤਣਾ ਨੋਟ ਕੱਢੀ ਹੋਈ।
ਇਹ ਤਾਂ ਪਹਿਲਾ ਦਿਨ ਹੀ ਸੀ, ਪਹਿਲੇ ਦਿਨ ਹੀ ਪਤੰਦਰਾਂ ਨੇ ਉਹ ਛਡਾਤਾ ਸੀ, ਉਹ ਬਾਗੀ।
ਉਹ ਆ ਗਈ ਮੋਜੀ, ਉਹ ਮੋਜੀ ਤਾਂ ਤੋਂ ਦੀਪੂ ਸੀਗਾ।
ਠੀਕ ਹੈ, ਲੈ ਆਈ ਚੱਕ ਕੇ
ਬਾਗ ਜਾ ਕੇ ਵੇਖ ਲਾ, ਮੋਜੀ ਆ ਇਹ ਦੀਪੂ ਸੀਗਾ।
ਲੈ। ਆਹ ਦਿਖਾਉਂਦੇ ਆ ਕਬੂਤਰੀ ਜਿਹਦੇ ਪਿੱਛੇ ਸਾਡੀਆਂ ਭਾਜੜਾਂ ਪੈ ਗਈਆਂ ਸੀ, ਉਹ ਤਾਂ ਸਾਰੀਆਂ ਹੀ ਚੰਗੀਆਂ। ਆਹ ਬੈਠੀ ਆ ਮੋਜੀ, ਬਾਹਲੀ ਭੈੜੀ ਕਬੂਤਰੀ ਆ। ਆਹ ਦੇਖੋ, ਹੈ ਘੁੱਗੀ ਜਿੱਡੀ ਐ, ਬਹੁਤ ਸੋਹਣੀ।
ਇਹ ਕਿਹੜੀ ਭੈਣ ਦਾ ਖੜੀ ਹੈ ਮੋਜੀ?
ਇਹਦੀ ਭੈਣ ਉੱਪਰ ਖੜੀ ਐ, ਤਾਹਾਂ ਖੜੀ ਆ।
ਇਹਦੀ ਭੈਣ ਜਮਾ ਖੜੀ ਹੈ ਮੋਜੀ।
ਦੇਖੋ ਮੋਜੀ ਆ ਬਈ, ਬਹੁਤ ਘੈਂਟ ਉੱਡੀ ਆ ਜਮਾ ਥੱਲੇ 8 ਵਜੇ ਦੇ ਥੱਲੇ ਹੀ ਬੈਠੇ ਆ। ਪਹਿਲੇ ਦਿਨ ਹੀ ਪਤੰਦਰ ਨੇ ਹਿਲਾਤਾ ਸਾਰਾ ਕੁਛ। ਫੌਜੀ ਸਾਨੂੰ ਗਾਲਾਂ ਕੱਢੀ ਜਾਵੇ ਵੀ ਕਬੂਤਰ ਗਵਾਤੇ ਮੇਰੇ, ਅਸੀਂ ਤਾਂ ਆਸੇ-ਪਾਸੇ ਫੋਨ ਲਾਤੇ ਸੀ। ਹੁਣ ਗਿਣਦੇ ਆ, 1 2 3 4 5 6 7 8 9 10 11 12 13 14 15 16 17, 17 ਆ ਗਏ। ਤੇ ਬਾਕੀ ਕਿੰਨੇ ਨੇ ਨੀਵੇਂ ਕਿੰਨੇ ਫਿਰਦੇ ਆ?
ਨਹੀਂ, ਮੈਂ ਦੋ ਹੁੰਦੇ ਆ,
17 ਤੇ 2 19।
ਇੱਕ ਉਹ ਬੈਠਾ, ਇੱਕ ਆ ਬੰਦਾ।
11:34 ਦਾ ਟਾਈਮ ਹੋ ਗਿਆ। ਕਬੂਤਰ 5, ਇੱਕ ਤਾਂ ਕੱਲੀ ਤਾਂ ਉਹ ਤਾਂ ਖੜੀ ਖੜੀ ਆ, ਉਹ ਤਾਂ ਗੱਲ ਹੀ ਨਾ ਕਰੋ, ਉਹਦੀ ਤਾਂ ਗੱਲ ਹੀ ਨਾ ਕਰੋ, ਉਹ ਤਾਂ ਕੱਲੀ ਉੱਡਦੀ ਆ।
ਜਮਾ ਤਾਂ ਹੀ ਖੜੀ ਹੈ ਮੋਜੀ ਕਬੂਤਰੀ।
ਤੇ ਚਾਰ ਆਹ ਆ ਕੇ ਥੱਲੇ ਫੇਰ ਮੁੜਨ ਲੱਗ ਗਏ। ਇੱਕ ਤਾਂ ਰੱਤੀ ਆ, ਇੱਕ ਰੋਜੀ ਆ, ਤੇ ਇੱਕ ਜਿਹੜੀ ਦੋ ਚਿੱਟੇ ਆ।
ਆ ਪੰਜ ਆ ਗਈਆਂ ਆਪਣੇ, ਪੰਜ।
ਹੈਂ
ਪੰਜ ਆ ਗਈ ਕੋਈ ਇਹਨਾਂ ਦੀ ਆ ਗਈ ਵੀ ਮੋਜੀ ਵੀ।
ਆ ਗਈ, ਲਓ ਆ ਹੁਣੀ ਆਈ ਆ ਬਈ, ਆਹ ਠੱਪੇ ਮਾਰੀ ਜਾਂਦੀ ਆ, ਆ ਜਾਂਦੀ ਆ ਮੋਜੀ ਕਬੂਤਰੀ।
ਹਾਂ ਹਾਂ, ਆ ਗਈ ਮੋਦੀ, ਆ ਗਈ ਮੋਦੀ, ਆ ਗਈ ਹੁਣ।
ਤੇ ਹੁਣ ਫੇਰ ਚੜ੍ਹਨ ਲੱਗ ਗਈਆਂ ਮਾਰ ਕੇ ਚੱਕਰ।
ਪੂਰੇ ਹੋ ਗਏ ਆਪਣੇ ਪੂਰੇ ਅੱਠ ਠੱਪੇ ਮਾਰੀ ਦੇ ਮੋਜੀ।
ਪੂਰੇ ਹੋ ਗਏ ਜੀ ਕਬੂਤਰ। ਪਹਿਲਾਂ ਸਾਨੂੰ ਐਂ ਲੱਗਿਆ ਵੀ ਟੱਪ ਗਏ, ਬਹੁਤ 2-2 2.5-2.5 ਘੰਟੇ ਕਬੂਤਰ ਤਾਂ ਹੀ ਖੜ੍ਹੇ ਰਹੇ।
ਠੱਪੇ ਮਾਰੀ ਜਾਂਦੇ ਆ।
ਤੇ ਅਸੀਂ ਤਾਂ ਫੋਨ ਵੀ ਲਾਤਾ ਸੀ ਆਸੇ ਪਾਸੇ, ਉੱਧਰੋਂ ਦੀਪੂ ਨੂੰ ਕਰਤਾ, ਫੌਜੀ ਨੇ ਦੂਜਿਆਂ ਨੂੰ ਪੁੱਛਿਆ, ਤੇ ਪਰ ਆਪਣੇ ਸ਼ੁਕਰ ਆ ਪਰਮਾਤਮਾ ਦਾ ਆ ਗਏ ਕਬੂਤਰ।
ਹੈਲੋ,
ਆ ਜਾਂਦੇ ਆ ਪੰਜੇ ਦੇ ਪੰਜ ਇਕੱਠੇ।
ਘਰੇ ਕਬੂਤਰ ਫੜੀ ਜਾਂਦੇ ਆ।
11:30 ਤੋਂ ਪਲੱਸ ਦਾ ਟਾਈਮ ਹੋ ਗਿਆ। ਜੁੜੇ ਰਹੋ ਵੀਡੀਓ ਦੇ ਨਾਲ ਤੇ ਐਂਡ ਤੱਕ ਦਿਖਾਵਾਂਗੇ ਤੁਹਾਨੂੰ ਵੀ।
ਕਿਉਂ ਜੀ ਨਹੀਂ ਲੱਗਦਾ?
ਆਹ ਦੇਖੋ ਵੀ 24 ਦੇ 24 ਆਪਣੇ ਕਬੂਤਰ ਆ ਗਏ। ਆਹ ਦੇਖੋ ਫੇਰ ਚੜ੍ਹੀ ਜਾਂਦਾ ਮਾਰ ਮਾਰ ਗਿੱਧੇ।
ਉਹ ਤਾਂ ਸੁੱਤਾ ਪਿਆ ਹੋਊਗਾ ਵਿਚਾਰਾ ਯਾਰ, ਸੁੱਤਾ ਨਾ ਪਿਆ ਹੋਵੇ।
ਮਿੱਤਰੋ ਮੋਜੀ ਵੀ ਆ ਗਈ ਥੱਲੇ ਤੇ ਕਾਲੀ ਚੀਨੀ ਉਹ ਬਹਿ ਗਈ ਸਾਹਮਣੇ ਛਤਰੀ ਤੇ। ਰਹਿ ਗਈਆਂ ਕਬੂਤਰੀਆਂ ਦੋ, ਦੋ ਕਿ ਤਿੰਨ ਰਹਿ ਗਈਆਂ। ਇੱਕ ਤਾਂ ਆ ਗਈ ਰੱਤੀ, ਆਹ ਫਿਰਦੀ ਆ ਰੱਤੀ। ਤੇ ਇੱਕ ਸਵੇਰੇ ਤੁਹਾਨੂੰ ਜਿਹੜੀ ਚੀਨੀ ਜੀ ਦੱਸੀ ਸੀ 33 25, ਪਤਾ ਨਹੀਂ ਕਿਹੜੀ ਵੱਜਦੀ ਆ, ਸਮਾਰ ਕੇ ਬਾਈ ਤੋਂ ਪੁੱਛ ਕੇ ਦੱਸਾਂਗੇ, ਉਹਨੂੰ ਪਤਾ ਨਸਲ ਦਾ। ਤੇ ਆਪਣੀ ਆਹ ਆਉਂਦੀ ਆ ਰੱਤੀ ਜੀ, ਤਾਂ ਦੇਖੋ ਜੇ ਦਿੰਦੀ ਆ ਤਾਂ। ਆਹ ਚੀਨੀ ਜੀ ਆ ਤੇ ਉਹ ਡੱਬੀ ਆ ਸਾਹਮਣੇ ਕਾਲੀ ਚੀਨੀ ਜੀ ਤੇ ਮੋਜੀ।
20 ਹੋ ਗਿਆ, 20 ਦਾ 2 ਆ ਉਹਨਾਂ 22 ਤੇ 3 23, 23 ਹੋ ਗਏ।
ਇੱਕ ਫਿਰ ਇੱਕ ਉਹ ਤਿੰਨ ਆ ਇਹ ਛਤਰੀ ਤੇ,
ਹਾਂ, ਤਿੰਨ ਆ।
ਇਹਦਾ ਫਿਰ 25 ਹੋ ਗਈਆਂ ਉਹਦੇ ਹਿਸਾਬ ਨਾਲ,
ਕਿਆ ਛੱਡ
ਤੇਰੇ ਹਿਸਾਬ ਨਾਲ 25 ਹੋ ਗਈਆਂ।
ਤੂੰ ਛੱਡਣਾ ਗਿਣ ਕੇ ਬਗੈਰ ਨਹੀਂ।
ਮੈਨੂੰ ਕੀ ਪਤਾ, ਤੈਨੂੰ ਤਾਂ ਐਂ ਵੀ ਨਹੀਂ ਪਤਾ।
24 ਛੱਡਣਾ ਜੀ।
ਲਓ ਵੀ 12:44 ਹੋ ਗਏ। ਪਹਿਲੇ ਦਿਨ ਆਪਣੀ ਕਬੂਤਰੀ ਆਹ ਉੱਡੀ ਆ 12:44 ਤੱਕ, ਆਹ ਹੁਣੀ ਤਾੜੀ ਆ ਦੇਖੋ। ਥੱਲੋਂ ਚੁੰਝ ਵੱਢੀ ਹੋਈ ਆ ਮਾੜੀ ਜੀ, ਕਰੋ ਚੈੱਕ। 12:44 ਤੇ ਆਈ ਆ ਬਾਈ ਪਹਿਲੀ ਡਾਈ 'ਚ ਕਬੂਤਰੀ, ਕਰੋ ਆ ਬੈਠੀ। ਲਓ ਵੀ ਮਿੱਤਰੋ 12:58 ਹੋ ਗਏ ਤੇ ਆਪਣੇ ਤਿੰਨ ਕਬੂਤਰੀਆਂ ਹਜੇ ਫਿਰਦੀਆਂ, ਕਰੋ ਚੈੱਕ। ਤੇ ਇੱਕ ਤਾਂ ਬਾਈ ਘੱਟੋ ਘੱਟ ਹੋ ਗਿਆ ਉਹਨੂੰ ਘੰਟਾ ਡੇਢ ਘੰਟਾ ਹੋ ਗਿਆ ਘੱਟੋ ਘੱਟ, ਕਬੂਤਰੀ ਤਾਹਾਂ ਖੜ੍ਹੀ ਹੈ। ਤੇ ਬਾਕੀ ਆ ਗਈਆਂ ਦੋ, ਇੱਕ ਤਾਂ ਰੱਤੀ ਹੈ ਤੇ ਇੱਕ ਹੋਰ ਆ ਉਹਦੇ ਨਾਲ ਚਿੱਟੀ ਜੀ, ਚੀਨੀ ਜੀ, ਕਾਲੀ ਚੀਨੀ ਜੀ, ਦਿਖਾਉਣੇ ਆ ਤੁਹਾਨੂੰ।
ਕਾਲੀ ਦੀ।
ਲਓ ਜੀ ਇੱਕ ਤਾਂ ਰੱਤੀ ਆ ਫੇਰ ਨੀਵੀਂ ਆ ਕੇ ਤੇ ਚੜ੍ਹ ਗਈ, ਇੱਕ ਇਹਦੇ ਨਾਲ ਕਾਲੀ ਚੀਨੀ ਫਿਰਦੀ ਹੈ। ਆਹ ਦੇਖੋ ਕਿਵੇਂ ਮਾਰਦੀ ਹੈ ਚੱਕਰ, ਕਰੋ ਚੈੱਕ, ਆ ਜਾਂਦੀ ਹੈ। ਲਓ ਜੀ ਇੱਕ ਵੱਜਣ ਵਾਲਾ ਬਾਈ ਤੇ ਕਰੋ ਚੈੱਕ, ਆਹ ਦੋਨੇ ਜਾਂਦੀਆਂ। ਤੇ ਇੱਕ ਜਿਹੜੀ ਚਿੱਟੀ ਆ ਮੋਜੀ, ਉਹ ਤਾਂ ਦਿਖਾਈ ਨਹੀਂ ਦਿੱਤੀ ਬਾਈ, ਉੱਪਰ ਹੀ ਗਈ ਆ, ਉਹ ਚਮਕਦੀ ਆ ਮਾੜੀ ਮਾੜੀ ਬਸ।
ਚੌਂਕਦੀ ਆ।
ਜੇ ਆਊਗੀ ਫੇਰ ਪਤਾ ਲੱਗੂ, ਨਹੀਂ ਆਏ ਨਹੀਂ ਪਤਾ ਵੀ ਲਗੜ ਲੈ ਗਿਆ ਹੋਵੇ ਉਹਨੂੰ। ਠੀਕ ਆ ਬਾਈ, ਜੁੜੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਬਹੁਤ ਮਿਹਨਤ ਕਰਕੇ ਬਣਾਉਂਦੇ ਆ। ਲਓ ਵੀ ਮਿੱਤਰੋ, ਆ ਗਈ ਰੱਤੀ ਤੇ ਆਹ ਦੇਖੋ ਸਾਹਮਣੇ। ਅੱਜ ਅਸੀਂ ਕਿਹਾ ਵੀ ਚੱਲ ਆਹ ਦੋ ਰਹਿ ਗਏ, ਇਹਨਾਂ ਨੂੰ ਛਾਲ ਕੇ ਬਹਾ ਲੈਂਦੇ ਆ। ਤੇ ਆਹ ਆਪਣੇ ਦੋਸਤਾਂ ਦਾ ਕਬੂਤਰ ਆ, ਨੀਟੀ ਵਰਗਿਆਂ ਦਾ, ਆਹ ਫਿਰਦਾ ਤੇ ਆਪਣੇ ਆਹ ਪੱਠੀ ਆ, ਦੋਨੇ ਠੱਪੇ ਮਾਰੀ ਜਾਂਦੀਆਂ। ਬਹਾ ਲਾ ਬਹਾ ਲਾ, ਕੁਛ ਨਹੀਂ ਹੁੰਦਾ। ਲਓ ਵੀ ਮਿੱਤਰੋ, ਦੋਨੇ ਕਬੂਤਰੀਆਂ ਅੱਜ ਬਹੁਤ ਵਧੀਆ ਉੱਡੀਆਂ, ਕਰੋ ਚੈੱਕ। ਦੋਨੇ ਕਬੂਤਰੀਆਂ ਊਂ ਹੀ ਬਿਨਾਂ ਗੱਲ ਤੋਂ ਹੀ ਜ਼ੋਰ ਲਾਈ ਜਾਂਦੀਆਂ। ਆਹ ਦੇਖੋ, ਲੈ ਬੈਠਣ 'ਚ ਹੀ ਨਹੀਂ ਆਉਂਦੀ, ਐਂ ਹੀ ਕਰੀ ਜਾਂਦੀ ਆ। ਫੇਰ ਚੜ੍ਹ ਗਈ ਜ਼ੋਰ ਲਾਉਂਦੀ ਲਾਉਂਦੀ। ਦੱਸਿਓ ਬਾਈ ਕਮੈਂਟਾਂ ਦੇ ਵਿੱਚ ਕਿਵੇਂ ਉੱਡੀ ਆਪਣੀ ਰੱਤੀ ਅੱਜ ਪਹਿਲੇ ਦਿਨ। ਦੇਖੋ ਆਹ ਕਰੋ ਚੈੱਕ, ਇੱਕ ਆਹ ਫਿਰਦੀ ਹੈ ਚੀਨੀ ਤੇ ਉਹ ਦੂਜੀ ਦਾ ਤਾਂ ਪਤਾ ਹੀ ਨਹੀਂ ਭਰਾਵਾ ਵੀ ਲਗੜ ਲੁਗੜ ਲੈ ਗਿਆ ਕਿ ਕਿਵੇਂ ਆ। ਹੈਂ, ਪਤਾ ਤੈਨੂੰ ਕੋਈ ਉਹਦਾ?
ਉਦੋਂ ਤਾਂ ਮੈਂ ਜਦੋਂ ਦੇਖੀ ਚੌਂਕਦੀ, ਤੇਰਾ ਚੌਂਕਦੀ ਦੇਖੀ ਆ, ਫਿਰ ਉਦੋਂ ਬਾਅਦ ਇਹ ਨਹੀਂ ਪਤਾ ਵੀ ਪੱਤੇ ਕਿੱਧਰ ਝੂਲ ਗਈ ਭਰਾਵਾ, ਕਿੱਥੇ ਹੈਗੀ ਆ।
ਹਾਂ ਹਾਂ ਹਾਂ, ਆ ਦੋਨੇ ਤਾਂ ਮੁੜੀਆਂ ਆਈਆਂ ਦੋ ਵਾਰੀ ਜਾ ਜਾ ਕੇ।
ਹੂੰ
ਆਇਆ ਆਇਆ, ਆ ਗਈ ਆ ਗਈ ਆ ਗਈ ਆ ਗਈ। ਬਹਿ ਜਾ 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 ਬਹਿ ਜਾ।
ਜਮਾ ਕਹਿੰਦੀ ਫਿਰਦੀ,
ਪਹਿਲਾ ਦਿਨ ਆ ਨਾ, ਤਾਂ ਕਬੂਤਰ ਡਰਦਾ ਯਾਰ ਸਤਾ ਹੈ, ਜ਼ੋਰ ਵੀ ਬਾਹਲਾ ਲਾਈ ਜਾਂਦੀ ਆ।
ਜਮਾ ਕਹਿੰਦੀ ਫਿਰਦੀ, ਜਮਾ ਕਹਿੰਦੀ ਕਹਿੰਦੀ।
ਉੱਤੇ ਆ ਫਿਰਦੀ, ਮੈਂ ਤਾਂ ਲੱਗਦਾ ਡਿੱਗ ਡੁੱਗ ਪਈ। 1:13 ਹੋ ਗਏ ਤੇ ਆ ਗਈ ਆਪਣੀ ਰੱਤੀ। ਬਹੁਤ ਸੋਹਣੀ ਉੱਡੀ ਅੱਜ ਬਾਈ ਕਬੂਤਰੀ, ਇਹ ਪੂਰਾ ਜ਼ੋਰ ਲਾ ਕੇ ਆਈ ਆ। ਆਹ ਦੇਖੋ, ਆਹ ਰੱਤੀ ਆ ਚਿੱਟੀਆਂ ਅੱਖਾਂ ਦੀ ਤੇ ਵਿੱਚ ਲਾਲੀ ਆ, ਕਰੋ ਚੈੱਕ। ਆਹ ਦੇਖੀ, ਚਰਬੀ ਤਾਂ ਨਹੀਂ ਮਾਰੀ ਇਹਨੇ ਚੱਕਰ ਹੀ ਵਿੱਚ?
ਚਰਬੀ ਦਾ ਜੇ ਕਿੱਥੇ ਮਾਰ ਲਿਆ ਪਿਆ।
ਹੈ ਮਾਰੀ ਆ ਦੋ ਤਿੰਨ ਕਬੂਤਰੀਆਂ ਨੇ।
ਨਾ।
ਹੈ ਮਾਰੀ ਨਹੀਂ, ਉਹ ਪਹਿਲਾਂ ਵਾਲੀਆਂ ਨੇ ਮਾਰੀ ਆ। ਲਓ ਵੀ ਆਹ ਸੀ ਰੱਤੀ ਆਪਣੀ ਤੇ ਆਹ ਇਹਦਾ ਛੋਟਾ ਭਾਈ ਆ ਗੂੜਾ ਰੱਤਾ। ਲਓ ਵੀ ਮਿੱਤਰੋ, ਆਪਣੀ ਕਬੂਤਰੀ ਆ ਗਈ।
ਲਾ ਕੇ ਪੰਗਾ ਪੁੰਗਾ ਤੇ ਆਉਣਾ ਲਾ ਕੇ। ਹਾਂ, ਆ ਮਾੜੀ ਕੋਲ ਕਿੰਨਾ ਮਰਜੀ ਵੱਢ ਲਾ।
ਚੱਕ ਭਾਈ, ਉਹ ਬਹਿ ਗਈ। ਕਿੰਨਾ ਟਾਈਮ ਹੋ ਗਿਆ ਦੇਖੀ ਮਾੜਾ ਦਿਖਾਈ ਟਾਈਮ ਜਾ।
ਤਿੰਨ ਜਣੇ।
1:57।
ਹਾਂ,
1:57 ਤੇ ਬਹਿ ਗਈ ਕਬੂਤਰੀ।
ਬਬਲੀ ਦਾ ਕਬੂਤਰ ਲੈਣ ਗਿਆ ਇੱਥੋਂ ਦੇ ਮਾਸੀ ਦੇ ਮੁੰਡੇ ਕੋਲ।
ਆਹ ਕਰੋ ਟਾਈਮ ਨੋਟ।
ਹੂੰ।
ਲਓ ਵੀ ਆਪਣੀ ਕਾਲੀ ਚੀਨੀ ਆ ਗਈ ਭਰਾਵੋ,
ਬਾਹਰ ਨਹੀਂ ਦਿੰਦੀ ਨਹੀਂ। ਇੱਕ ਬੈਠੀ ਹੁਣ।
ਲੱਗੀ ਤੀ ਆ ਗਈ। ਕਰੋ ਚੈੱਕ, ਤਾਰਦਾ ਹੁਣ ਚਾਚਾ।
ਚਿੱਟੀ ਜੀ ਹੈਗੀ।
ਲਓ ਮਿੱਤਰੋ, ਆਹ ਕਬੂਤਰੀ ਆਪਣੀ ਸਾਰਿਆਂ ਤੋਂ ਬਾਅਦ 'ਚ ਬੈਠੀ ਹੈ ਤੇ ਇੱਕ ਮੋਜੀ ਜਿਹੀ ਜਿਹੜੀ ਕਹਿੰਦੇ ਸੀ ਆਪਾਂ, ਉਹ ਆਈ ਨਹੀਂ ਹਜੇ, ਆਈ ਨਹੀਂ ਪਤਾ ਵੀ ਲਗੜੀ ਲੈ ਗਿਆ ਹੋਵੇ। ਤੇ ਆਹ ਕਰੋ ਚੈੱਕ, ਆਹ ਦੇਖੋ, ਲਓ ਜੀ ਕਰੋ ਆ ਚੈੱਕ ਆਪਣੀ ਪੱਠੀ ਕਾਲਸਰੀ ਚਿੱਟੀਆਂ ਦੀ ਕਾਲ ਨੋਕੀ। ਉਹ ਵੀ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਤਾਂ, ਆਪਣਾ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਤੇ ਜਿਹੜੀ ਆਪਣੀ ਮੋਜੀ ਕਬੂਤਰੀ ਆ, ਉਹਦੀ ਅਪਡੇਟ ਆਪਾਂ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਕੱਲ੍ਹ ਨੂੰ ਆਪਾਂ ਛੱਡਣੇ ਆ ਕਬੂਤਰ ਤੇ ਰੈਡੀ ਰਹੋ। ਤੇ ਨਾਲ ਰੰਗ ਵੀ ਲਾਵਾਂਗੇ, ਰੰਗ ਤੋਂ ਬਿਨਾਂ ਪਤਾ ਨਹੀਂ ਲੱਗਦਾ। ਅੱਜ ਸਿੱਧੇ ਹੀ ਛੱਡਤੇ ਸੀ ਸਾਰੇ ਚਿੱਟੇ ਕਬੂਤਰ। ਠੀਕ ਹੈ ਮਿੱਤਰੋ, ਠੀਕ ਹੈ ਜੀ, ਧੰਨਵਾਦ।